ਆਰਟਰੀਜ਼ ਦੇ ਉੱਤੇ ਪ੍ਰੀਲਿਮਿਨਰੀ ਜਿਹੜਾ ਦਬਾਅ ਆ, ਉਸ ਦੇ ਜ਼- ਅ, ਉਸ ਨੂੰ ਦੇਖਦਿਆਂ ਡਾਕਟਰਸ ਨੇ ਜਿਹੜੇ ਹੋਰ ਟੈਸਟ ਕੀਤੇ ਨੇ ਔਰ ਟੈਸਟ ਕਰਨ ਤੋਂ ਬਾਅਦ ਜਿਹੜਾ ਆ ਕੋਈ ਹੋਰ ਡਿਸੀਜਨ ਲਿਆ ਜਾਏਗਾ। ਸੋ ਫਿਲਹਾਲ ਬਹੁਤ ਵੱਡੀ ਅਪਡੇਟ, ਸੀਐਮ ਭਗਵੰਤ ਮਾਨ ਨੂੰ ਮਿਲਣ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੈਕਟਰੀ ਜਿਹੜੇ ਪਹੁੰਚੇ ਨੇ ਔਰ ਅ, ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਟੈਸਟ 'ਚ ਉਹਨਾਂ ਨੇ ਕਿਹਾ ਕਿ ਜਿਹੜੀਆਂ ਰਿਪੋਰਟਸ ਆਈਆਂ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਦੁਬਾਰਾ ਦੇਖਿਆ ਜਾਏਗਾ। ਹਾਲਾਂਕਿ ਡਾਕਟਰਸ ਨੇ ਉਹਨਾਂ ਨੂੰ ਐਂਟੀਬਾਇਓਟਿਕ ਤੇ ਰੱਖਿਆ ਆ। ਇੱਕ ਵੱਡੀ ਅਪਡੇਟ ਹੈ ਕਿਉਂਕਿ ਹਰ ਕੋਈ ਵੱਡੀ ਹਸਤੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਸੀਐਮ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਚਿੰਤਤ ਹੈ। ਇਸ ਲਈ ਅ, Sandeep Pathak ਵੀ ਪਹੁੰਚੇ ਨੇ ਕਿਉਂਕਿ ਪਾਰਟੀ ਦੇ ਵਿੱਚ ਇੱਕ ਬਹੁਤ ਵੱਡੇ ਅਹੁਦੇਦਾਰ ਨੇ ਔਰ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਔਰ ਦੱਸਿਆ ਕਿ ਅ, ਉਹਨਾਂ ਦੀ ਇੱਕ ਆਰਟਰੀਜ਼, ਯਾਨੀ ਕਿ ਆਰਟਰੀ ਉਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਹਾਰਟਸ ਨੂੰ ਖੂਨ ਐਂਡ ਬਲੱਡ ਸੈਲਸ ਜਿਹੜੀਆਂ ਲੈ ਕੇ ਜਾਂਦੀਆਂ ਨੇ, ਉਹਨਾਂ ਦੇ ਉੱਤੇ ਇੱਕ ਦੇ ਉੱਤੇ ਦਬਾਅ ਆ। ਇਸ ਕਰਕੇ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਫਲਕਚੁਏਟ ਹੋ ਰਿਹਾ, ਯਾਨੀ ਕਿ ਬਲੱਡ ਪ੍ਰੈਸ਼ਰ ਜਿਹੜਾ ਆ ਅਨਿਯੰਤਰਿਤ ਹੈ। ਸੋ ਇਸ ਕਰਕੇ ਡਾਕਟਰਸ ਨੇ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਿਆ। ਅੱਜ ਕੁਝ ਮੇਜਰ ਟੈਸਟ ਹੋਏ ਨੇ, ਇਹਨਾਂ ਟੈਸਟ ਦੀ ਰਿਪੋਰਟਸ ਤੋਂ ਬਾਅਦ ਹੀ ਅ, ਜਿਹੜਾ ਡਾਕਟਰ ਅਗਲਾ ਡਿਸੀਜਨ ਲੈਣਗੇ। ਵੱਡੀ ਖਬਰ ਹੈ ਜਿਹੜੀ ਵੱਡੀ ਅਪਡੇਟ ਸੀਐਮ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਆ। ਸੀਐਮ ਭਗਵੰਤ ਮਾਨ ਨੂੰ ਮਿਲਣ ਵੱਡੇ ਕਰਤਾ ਧਰਤਾ ਪਹੁੰਚੇ ਆ ਔਰ ਕਿਉਂਕਿ ਜ਼ਰੂਰੀ ਹੋ ਜਾਂਦਾ ਆ ਇੱਕ ਪੂਰੀ ਸਟੇਟ ਦੇ ਸਭ ਤੋਂ ਵੱਡੇ ਅਹੁਦੇਦਾਰ ਦਾ ਜਦੋਂ ਤਿੰਨ ਦਿਨਾਂ ਲਈ ਦਾਖਲ ਹੋ ਜਾਣਾ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡਾ ਵੱਡਾ ਇਹ ਕੰਮ ਹੈ। ਫਿਲਹਾਲ ਜੇਕਰ ਗੱਲ ਕੀਤੀ ਜਾਵੇ, ਡਾਕਟਰ ਜੈਸਵਾਲ ਜਿਹੜੇ ਨੇ, ਡਾਕਟਰ ਆਰ ਕੇ ਜਸਵਾਲ ਜਿਹੜੇ ਨੇ, ਉਹ ਸੀਐਮ ਭਗਵੰਤ ਮਾਨ ਦੇ ਅ, ਜਿਹੜੇ ਨੇ ਹੈ- ਅ, ਨੂੰ ਦੇਖ ਰਹੇ ਨੇ, ਡਾਇਰੈਕਟਰ ਨੇ Head of Department of Cardiology, Fortis Hospital Mohali, and ਉਹਨਾਂ ਨੇ ਜਿਹੜੀਆਂ ਜਿਹੜੀ ਸਟੇਟਮੈਂਟਸ ਦਿੱਤੀ ਆ, ਉਹਦੇ ਅਕੋਰਡਿੰਗ ਜਿਹੜਾ ਆ ਉਹਨਾਂ ਦੇ ਉਹਨਾਂ ਨੇ ਇਹ ਕਿਹਾ ਕਿ ਮੇਜਰ ਟੈਸਟ ਕੀਤੇ ਨੇ, ਮੇਜਰ ਟੈਸਟ ਦੀ ਰਿਪੋਰਟ ਜਦੋਂ ਆਏਗੀ ਤਾਂ ਅਗਲਾ ਡਿਸੀਜਨ ਲਿਆ ਜਾਏਗਾ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਹੁਣ ਤੱਕ ਜਿਹੜੇ ਟੈਸਟ ਕੀਤੇ ਨੇ, ਉਹਨਾਂ ਦੇ ਵਿੱਚ ਪ੍ਰੀਲਿਮਿਨਰੀ ਆਰਟਰੀਜ਼ ਜਿਹੜੀਆਂ ਨੇ ਉਹਨਾਂ ਦੇ ਉੱਤੇ ਦਬਾਅ ਦੱਸਿਆ ਜਾ ਰਿਹਾ, ਜਿਸ ਕਰਕੇ ਬਲੱਡ ਪ੍ਰੈਸ਼ਰ ਫਲਕਚੁਏਟ ਹੋ ਰਿਹਾ। ਅੰਡਰ ਆਬਜ਼ਰਵੇਸ਼ਨ ਰੱਖਿਆ ਗਿਆ ਸੀਐਮ ਭਗਵੰਤ ਮਾਨ ਨੂੰ। ਹਾਲਾਂਕਿ ਕੱਲ ਸਵੇਰੇ, ਕਿਉਂਕਿ ਇਹ ਦੋ ਟਾਈਮ ਜਿਹੜਾ ਬੁਲੇਟਿਨ ਜਾਰੀ ਹੁੰਦਾ ਹੈ, ਕੱਲ ਸਵੇਰੇ ਨਵਾਂ ਬੁਲੇਟਿਨ ਵੀ ਜਾਰੀ ਹੋਏਗਾ ਫੋਰਟਿਸ ਦੇ ਵੱਲੋਂ ਔਰ ਉਸ ਵਿੱਚ ਟੈਸਟ ਰਿਪੋਰਟਸ ਦੇ ਬਾਰੇ ਗੱਲ ਕੀਤੀ ਜਾ ਸਕਦੀ ਆ। ਪਰ ਹੁਣ ਬਹੁਤ ਵੱਡੀ ਅਪਡੇਟ ਸੀਐਮ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਕਿ ਫੋਰਟਿਸ ਨੇ ਇੱਕ ਬੁਲੇਟਿਨ ਜਾਰੀ ਕਰਕੇ ਦੱਸਿਆ ਹੈ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਹੈ, ਸਥਿਰ ਹੈ, ਪਰ ਅਜੇ ਵੀ ਕੁਝ ਟੈਸਟ ਬਾਕੀ ਨੇ ਜਿਨ੍ਹਾਂ ਦੇ ਕਰਕੇ ਉਹਨਾਂ ਨੂੰ।